ਤੂੰ ਤਾਂ ਜਾਨਵਰ ਨਹੀਂ ਹੈਗਾ ਪੁੱਤਰ, ਪਰ ਜੋ ਬਾਹਰ ਘੁੰਮ ਰਹੇ ਨੇ ਦਰਿੰਦੇ, ਉਹ ਜਾਨਵਰ ਬਣ ਚੁੱਕੇ ਨੇ। ਮੈਂ ਤੈਨੂੰ ਕਿਵੇਂ ਸਮਝਾਵਾਂ? ਤੇਰੇ ਵਰਗੇ ਨੰਨਿਆਂ ਮੁੰਨਿਆਂ ਨੂੰ ਉਹ ਨੋਚ ਨੋਚ ਕੇ ਖਾ ਰਹੇ ਨੇ।
ਓਏ, ਲਫੇਰਾ ਖਾਣੀ ਹੈਗੀ, ਕੈਮਰਾ ਬੰਦ ਕਰੇਗਾ ਚੁੱਪ ਕਰਕੇ? ਤੈਨੂੰ ਪਤਾ ਨਹੀਂ ਚੱਲਦੀ ਹੈਗੀ। ਆ ਦੇਖ ਲਓ ਸਰਦਾਰ ਜੀ।
ਉਹ ਹਰੀ ਮੰਡਲ, ਸ਼ਾਂਤ ਹੋ ਜਾ।
ਦੇਖਿਆ ਆਪਣੇ ਕਿਵੇਂ ਤਾਂਡਵ ਕਰ ਰਹੇ ਆਪਣੇ ਸਿਰ ਤੇ।
ਉਹ ਬਸ ਕਰ ਓਏ, ਮੈਂ ਤੇਰੇ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ ਹੈ। ਨਾ ਤੂੰ ਮੇਰੇ ਤੇ ਅਫਸਰ ਲੱਗਿਆ ਹੋਇਆ ਵਾ। ਮੈਂ ਤਾਂ ਇਹਨਾਂ ਦਾ ਸਾਥ ਦਊਂਗਾ ਯਾਰ, ਤੂੰ ਜਿਹੜਾ ਕੁਝ ਕਰਨਾ ਕਰਨਾ।
ਇਹਨਾਂ ਦਾ ਤੇਰਾ ਯੂਪੀ ਬਿਹਾਰ ਦੇ ਵਿੱਚ ਬੱਚੀਆਂ ਨਾਲ ਰੇਪ ਕਰਨਾ, ਬੱਚਿਆਂ ਨਾਲ ਰੇਪ ਕਰਨਾ ਆਮ ਘਟਨਾਵਾਂ ਨੇ। ਉੱਥੋਂ ਆ ਰਹੇ ਨੇ ਤੇ ਇਹੀ ਇਹ ਗੰਦ ਪੰਜਾਬ ਦੇ ਵਿੱਚ ਪਾ ਰਹੇ ਨੇ, ਉਹ ਵੀ ਤੁਹਾਡੇ ਵਰਗੇ ਨੇਤਾਵਾਂ ਦੀ ਸ਼ਹਿ ਤੇ।
ਪਹਿਲਾਂ ਤਾਂ ਕੁੜੀਆਂ ਮਹਿਫੂਜ਼ ਨਹੀਂ ਸੀ ਹੁੰਦੀਆਂ ਤੇ ਅੱਜ ਕੱਲ ਤਾਂ ਸਾਨੂੰ ਮੁੰਡਿਆਂ ਨੂੰ ਵੀ ਬੰਨ ਬੰਨ ਕੇ ਰੱਖਣਾ ਪੈਂਦਾ।
ਇਹ ਸਮਾਂ ਇਹਨਾਂ ਬੱਚਿਆਂ ਦੇ ਜੰਜੀਰਾਂ ਨਹੀਂ ਪਾਉਣ ਦਾ, ਇਹਨਾਂ ਦੇ ਪੈਰਾਂ 'ਚ ਰੱਸੇ ਨਹੀਂ ਪਾਉਣ ਦਾ, ਸਗੋਂ ਉਹਨਾਂ ਨੇਤਾਵਾਂ ਦੇ ਗਲਾਂ ਦੇ ਵਿੱਚ ਇਹ ਰੱਸੇ ਪਾਉਣ ਦਾ ਵਕਤ ਆ।
ਮੰਮਾ, ਪਲੀਜ਼ ਮੈਨੂੰ ਬਾਹਰ ਜਾ ਲੈਣ ਦਿਓ। ਮੇਰੇ ਸਾਰੇ ਦੋਸਤ ਖੇਡ ਰਹੇ ਨੇ, ਮੈਂ ਵੀ ਖੇਡਣਾ ਆ।
ਖੇਡੀ ਜਾਣ ਦੇ। ਤੈਨੂੰ ਇੱਕ ਵਾਰੀ ਸਮਝਾਤਾ, ਨਹੀਂ ਜਾਣਾ ਤਾਂ ਬਸ ਨਹੀਂ ਜਾਣਾ। ਪਹਿਲਾਂ ਸਕੂਲ ਦਾ ਕੰਮ ਕਰ ਟਿਕ ਕੇ।
ਮੇਰਾ ਹੋ ਗਿਆ ਕੰਮ।
ਫੇਰ ਵੀ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਮੈਂ ਤੈਨੂੰ ਨਹੀਂ ਸਮਝਾ ਸਕਦੀ ਤਾਜ, ਜਦੋਂ ਤੇਰਾ ਪਿਓ ਤੇ ਤੇਰਾ ਵੱਡਾ ਭਰਾ ਆਊਗਾ, ਉਹਨਾਂ ਨਾਲ ਚਲਿਆ ਜਾਈਂ।
ਮੈਂ ਕੋਈ ਜਾਨਵਰ ਆ ਜਿਹੜਾ ਮੈਨੂੰ ਪਾਪਾ ਤੇ ਐਨ ਭਰਾ ਲੈ ਕੇ ਜਾਣਗੇ ਬਾਹਰ ਘੁਮਾਉਣ?
ਤੂੰ ਤਾਂ ਜਾਨਵਰ ਨਹੀਂ ਹੈਗਾ ਪੁੱਤਰ, ਪਰ ਜੋ ਬਾਹਰ ਘੁੰਮ ਰਹੇ ਨੇ ਦਰਿੰਦੇ, ਉਹ ਜਾਨਵਰ ਬਣ ਚੁੱਕੇ ਨੇ। ਮੈਂ ਤੈਨੂੰ ਕਿਵੇਂ ਸਮਝਾਵਾਂ? ਤੇਰੇ ਵਰਗੇ ਨੰਨਿਆਂ ਮੁੰਨਿਆਂ ਨੂੰ ਉਹ ਨੋਚ ਨੋਚ ਕੇ ਖਾ ਰਹੇ ਨੇ।
ਸਰਦਾਰ ਜੀ, ਤੁਸੀਂ ਇਹਨੂੰ ਟਿਕਾਉਣਾ ਹੈਗਾ ਕਿ ਨਹੀਂ? ਇਹ ਮੈਨੂੰ ਰੋਜ਼ ਗਾਲਾਂ ਕਰਦਾ ਹੈਗਾ, ਮੈਂ ਲਫੇਰਾ ਮਾਰ ਦੇਣਾ ਹੈਗਾ ਮੂੰਹ ਤੇ ਇਹਦੇ।
ਮੇਰੀ ਸੁਣ ਗੱਲ ਧਿਆਨ ਨਾਲ।
ਹਾਂਜੀ।
ਸੁਖੀ ਮੰਡਲ, ਜਿਹੜਾ ਤੁਹਾਡਾ ਕੰਮ ਆ ਉਹ ਕੰਮ ਕਰਿਆ ਕਰੋ, ਸਮਝ ਲੱਗ ਗਈ ਨਾ? ਤੇਰਾ ਕੰਮ ਆ ਡੰਗਰ ਬੱਚੇ ਸਾਂਭਣ ਦਾ। ਤੇ ਹਰੀਆ, ਆ ਸਾਰਾ ਦਿਨ ਤੰਬਾਕੂ ਨਾ ਲਾਈ ਜਾਇਆ ਕਰ, ਖੇਤ 'ਚ ਜਾ ਕੇ ਨਾ ਪਾਣੀ ਪੂਣੀ ਖੇਤਾਂ ਨੂੰ ਚੰਗੀ ਤਰ੍ਹਾਂ ਦੇ।
ਠੀਕ ਹੈ ਸਾਹਿਬ ਜੀ।
ਕੋਈ ਚੱਜ ਦਾ ਕੰਮ ਨਹੀਂ ਕਰਦੇਗੇ। ਹੁਣ ਮੇਰੇ ਦਾਲੇ ਹੋ ਕਿਉਂ ਬੈਠੇ ਹੋ, ਕੀ ਗੱਲ ਆ?
ਸਰਦਾਰ ਜੀ, ਸਾਹਮਣੇ ਪਿੰਡ ਵਿੱਚੋਂ ਬੰਦੇ ਆਂਦੇ ਹੈਗੇ ਆ, ਉਹਨਾਂ ਦਾ ਵੀ ਰਾਸ਼ਨ ਕਾਰਡ ਬਣਵਾ ਦਿਓ।
ਉਹ ਤੁਸੀਂ ਆਉਨੇ ਬਾਅਦ ਚ ਹੋ, ਪਹਿਲਾਂ ਤੁਹਾਨੂੰ ਰਾਸ਼ਨ ਕਾਰਡ ਚਾਹੀਦਾ। ਉਹ ਕੰਜਰਾ, ਰਾਸ਼ਨ ਕਾਰਡ ਨਹੀਂ, ਪਹਿਲਾਂ ਆਧਾਰ ਕਾਰਡ ਬਣੂ, ਫਿਰ ਵੋਟਰ ਕਾਰਡ ਬਣੂ, ਆ ਫਿਰ ਰਾਸ਼ਨ ਕਾਰਡ ਤਾਂ ਆਪ ਹੀ ਬਣ ਜਾਊਗਾ।
ਠੀਕ ਹੈ ਸਰਦਾਰ ਜੀ।
ਘਬਰਾਉਣ ਦੀ ਲੋੜ ਨਹੀਂ, ਤੂੰ ਬੰਦੇ ਬੁਲਾ ਜਿੰਨੇ ਬੁਲਾਉਣੇ ਆ। ਪਰ ਇੱਕ ਗੱਲ ਕੰਨ ਖੋਲ ਕੇ ਸੁਣ ਲਓ ਦੋਨੇ ਜਣੇ, ਸੁਖੀ ਤੇ ਹਰੀ, ਜਿਹੜੇ ਬੰਦੇ ਵੀ ਆਉਣਗੇ, ਜਿਨ੍ਹਾਂ ਦੀਆਂ ਵੋਟਾਂ ਮੈਂ ਬਣਾਉਂਗਾ, ਉਹ ਵੋਟ ਸਾਡੀ ਪਾਰਟੀ ਨੂੰ ਪੈਣੀ ਚਾਹੀਦੀ ਹੈ।
ਹਾਂਜੀ।
ਦੱਸ ਦਿਓ, ਚੋਣ ਨਿਸ਼ਾਨ ਲੰਡਾ ਚੜਾ, ਇਹ ਤੇ ਮੋਹਰ ਲੱਗਣੀ ਚਾਹੀਦੀ ਆ।
ਸਰਦਾਰ ਜੀ, ਤੁਸੀਂ ਟੈਨਸ਼ਨ ਨਾ ਲਵੋ ਜੀ, ਸਾਡੇ ਕੋਲ ਜਿੰਨੇ ਬੰਦੇ ਹੁੰਦੇ ਹੋਣਗੇ ਜੀ, ਸਾਰੇ ਵੋਟਾਂ ਤੁਹਾਨੂੰ ਹੀ ਪੈਣਗੀਆਂ। ਅਸੀਂ ਕਦੇ ਨਾ ਕੀਤੀ ਹੈਗੀ ਤੁਹਾਨੂੰ? ਦੱਸੋ ਜੀ।
ਓਏ 27 ਚ ਆਪਾਂ ਸਰਕਾਰ ਫੇਰ ਤੋਂ ਬਣਾ ਦੇਣੀ ਆ, ਸਮਝ ਲੱਗੀ ਨਾ?
ਜਿਵੇਂ ਤੁਸੀਂ ਕਹੋਗੇ ਜੀ। ਠੀਕ ਹੈ ਜੀ।
ਉਹ ਮੈਨੂੰ ਨਹੀਂ ਭਰੋਸਾ ਹੈਗਾ ਇੱਥੋਂ ਦੇ ਲੋਕਾਂ ਤੇ, ਤੁਸੀਂ ਤਾਂ ਮੇਰੇ ਆਪ ਦੇ ਖਾਸ ਬੰਦੇ ਹੋ, ਖਾਸ ਬੰਦੇ। ਉਹ ਤੁਹਾਡੇ ਸਿਰ ਤੇ ਤਾਂ ਮੈਂ ਸਾਰੀ ਗੇਮ ਖੇਡਦਾ ਵਾਂ।
ਠੀਕ ਹੈ ਸਰਦਾਰ ਜੀ।
ਬੁਲਾਓ ਜਿੰਨੇ ਬੰਦੇ ਬੁਲਾਉਣੇ ਆ।
ਠੀਕ ਹੈ ਸਰਦਾਰ ਜੀ।
ਆ ਰਿਹਾ ਸਰਦਾਰ ਜੀ, ਪਿੰਡੋਂ ਆ ਰਿਹਾ।
ਹਾਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਫੋਨ ਕਰਦੇ ਪਿੰਡੀ ਸੇ।
ਉਹ ਕੀਤੀ ਹੋਈ ਆ, ਆਂਦੀ ਹੈਗੀ ਆ ਉਹ।
ਠੀਕ ਹੈ ਜੀ।
ਠੀਕ ਆ, ਲੜਨਾ ਨਹੀਂ ਆਪਸ ਵਿੱਚ।
ਠੀਕ ਹੈ ਸਰਦਾਰ ਜੀ, ਨਹੀਂ
ਓਏ ਲੋਕਾਂ ਨੂੰ ਤਾਂ ਦਿਖਾਣਾ ਸਾਡੇ 'ਚ ਏਕਾ ਬਹੁਤ ਆ, ਅਸੀਂ ਇਕੱਠੇ ਆ, ਤੁਸੀਂ ਲੜੀ ਜਾਂਦੇ ਹੋ।
ਠੀਕ ਹੈ ਸਰਦਾਰ ਜੀ। ਠੀਕ ਹੈ ਜੀ।
ਫੇਰ ਕੰਜਰਾ ਤੂੰ ਤੰਬਾਕੂ ਲਾਇਆ ਮੇਰੇ ਕੋਲ ਬਹਿ ਕੇ।
ਉਹ ਸਰਦਾਰ ਜੀ ਮਲਦੀ ਸੀ।
ਤੁਸੀਂ ਦੇਖ ਰਹੇ ਹੋ DMTV Punjab. Hoshiarpur ਦੇ ਵਿੱਚ ਜਿਸ ਬੱਚੇ ਦਾ ਨਾਲ ਪਹਿਲਾਂ ਬਦਫੈਲੀ ਹੋਈ ਆ, ਦਰਿੰਦਗੀ ਹੋਈ ਆ, ਫਿਰ ਉਸ ਦਾ ਕਤਲ ਹੋਇਆ, ਉਹਦੇ ਵਿੱਚ ਇਕੱਲਾ ਪ੍ਰਵਾਸੀ ਜ਼ਿੰਮੇਵਾਰ ਨਹੀਂ, ਉਹਦੇ ਵਿੱਚ ਇਹ ਨੇਤਾ ਵੀ ਜ਼ਿੰਮੇਵਾਰ ਆ। ਇਸ ਨੇਤਾ ਨੂੰ ਵੀ ਬਰਾਬਰ ਦੀ ਸਜ਼ਾ ਹੋਣੀ ਚਾਹੀਦੀ ਆ। ਉਸ ਬੱਚੇ ਨਾਲ ਦਰਿੰਦਗੀ ਕਰਵਾਉਣ ਪਿੱਛੇ ਇਹਦਾ ਵੱਡਾ ਰੋਲ ਇਸ ਨੇਤਾ ਦਾ ਵੀ ਆ। ਆਓ ਆਪਾਂ ਇਸ ਨੇਤਾ ਨੂੰ ਐਕਸਪੋਜ਼ ਕਰਦੇ ਹਾਂ, ਆਓ।
ਓਏ ਲਫੇਰਾ ਖਾਣੀ ਹੈਗੀ, ਕੈਮਰਾ ਬੰਦ ਕਰੇਗਾ ਚੁੱਪ ਕਰਕੇ, ਤੈਨੂੰ ਪਤਾ ਨਹੀਂ ਚੱਲਦੀ ਹੈਗੀ। ਆ ਦੇਖ ਲਓ ਸਰਦਾਰ ਜੀ।
ਉਹ ਹਰੀ ਮੰਡਲ ਸ਼ਾਂਤ ਹੋ ਜਾ।
ਦੇਖਿਆ ਆਪਣੇ ਕਿਵੇਂ ਤਾਂਡਵ ਕਰ ਰਹੇ ਆਪਣੇ ਸਿਰ ਤੇ। ਨੇਤਾ ਜੀ, ਅੱਜ ਜੇ ਇਹ ਬੋਲ ਰਹੇ ਨੇ ਤਾਂ ਤੁਹਾਡਾ ਕਸੂਰ ਆ ਇਹ, ਤੁਸੀਂ ਜ਼ਿੰਮੇਵਾਰ ਹੋ ਇਸ ਦੇ। ਬੱਚੇ ਨਾਲ ਦਰਿੰਦਗੀ ਹੋਈ ਆ, ਇਸ ਦੇ ਜ਼ਿੰਮੇਵਾਰ ਵੀ ਤੁਸੀਂ ਹੋ।
ਪਹਿਲਾਂ ਤਾਂ ਆਪਣੀ ਉਂਗਲ ਥੱਲੇ ਕਰਕੇ ਗੱਲ ਕਰ। ਤੈਨੂੰ ਪਤਾ ਹੋਣਾ ਚਾਹੀਦਾ,
ਮੈਂ ਸੱਚ ਬੋਲਿਆ।
ਤੈਨੂੰ ਪਤਾ ਹੋਣਾ ਚਾਹੀਦਾ ਕਿ ਤੂੰ ਕਿੱਥੇ ਖੜਾ। ਤੂੰ ਪਹਿਲਾਂ ਹੀ ਮੇਰੇ ਤੇ ਬਹੁਤ ਇਲਜ਼ਾਮ ਲਾਏ ਨੇ ਤੇ ਹੁਣ ਤੂੰ ਮੇਰੀ ਕੋਠੀ ਤੱਕ ਆ ਗਿਆ ਵਾ।
ਮੈਂ ਤੁਹਾਡੇ ਤੇ ਇਲਜ਼ਾਮ ਨਹੀਂ ਲਗਾ ਰਿਹਾ, ਤੁਹਾਡੀ ਸਰਕਾਰ ਆਂਕੜੇ ਦੇ ਰਹੀ ਆ। ਪੰਜਾਬ ਦੇ ਵਿੱਚ ਇੰਨੇ ਦਿਨੀ ਜਿੰਨੇ ਵੱਡੇ ਅਪਰਾਧ ਹੋਏ ਨੇ, ਜਿੱਡੀਆਂ ਵੱਡੀਆਂ ਚੋਰੀ ਦੀਆਂ ਘਟਨਾਵਾਂ ਹੋਈਆਂ ਨੇ, ਬਹੁਤੇ ਥਾਂ ਇਹ ਪ੍ਰਵਾਸੀ ਉਹਦੇ ਵਿੱਚ ਸ਼ਾਮਲ ਨੇ, ਦੋਸ਼ੀ ਨੇ, ਫੜੇ ਗਏ ਨੇ। ਤੇ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਇਹਨਾਂ ਦੇ ਕਰਕੇ ਅੱਜ ਪੰਜਾਬ ਆ ਉਹਦੇ ਵਿੱਚ ਅਪਰਾਧ ਵਧਿਆ ਵਾ, ਦੁਨੀਆ ਦੇ ਵਿੱਚ ਪੰਜਾਬ ਬਦਨਾਮ ਹੋ ਰਿਹਾ ਅਪਰਾਧ ਪੱਖੋਂ?
ਉਹ ਬਸ ਕਰੋ, ਬਸ ਕਰ, ਐਵੇਂ ਸਾਹ ਨਾ ਚੜਾਈ ਜਾ। ਪਾਣੀ ਪੂਣੀ ਪਿਆਓ ਇਹਨੂੰ ਓਏ। ਨਾ ਕੱਲੇ ਇਹ ਦੱਸ ਪਹਿਲੇ ਮੈਨੂੰ।
ਨੇਤਾ ਜੀ, ਸਵਾਲਾਂ ਦੇ ਜਵਾਬ ਦਿਓ ਮੇਰਿਆਂ ਦੇ।
ਉਹ ਮੈਂ ਦੱਸਦਾ, ਬੋਲਣ ਵੀ ਦੇ ਹੈ। ਨਾ ਕੱਲੇ ਅਪਰਾਧ ਇਹੀ ਕਰਦੇ ਨੇ, ਨਾ ਪੰਜਾਬੀ ਦਾ ਅਪਰਾਧ ਕਰਦਾ ਨਹੀਂ ਹੋਣਾ ਕੋਈ।
ਸਾਡੀ ਤਾਂ ਤਸੀਰ ਹੀ ਨਹੀਂ ਹੈ ਇਸੇ ਅਪਰਾਧ ਕਰਨ ਦੀ। ਸਾਨੂੰ ਤਾਂ ਹਮੇਸ਼ਾ ਗੁਰੂਆਂ ਨੇ ਇੱਥੇ ਇਸ ਧਰਤੀ ਨੂੰ ਬਖਸ਼ ਦਿੱਤੀ ਆ। ਤੁਸੀਂ ਦੱਸੋ, ਇੱਥੇ ਦਾ ਇਤਿਹਾਸ ਰਿਹਾ, ਸਾਡੇ ਲੋਕ ਤਾਂ ਗਜਨੀ ਤੋਂ ਲੋਕਾਂ ਦੀਆਂ ਇੱਜ਼ਤਾਂ ਬਚਾਉਂਦੇ ਰਹੇ ਨੇ। ਕੋਈ ਹੈ ਅਪਰਾਧ ਇਹੋ ਜਿਹਾ ਜਿਹੜਾ ਕਿਸੇ ਪੰਜਾਬੀ ਨੇ ਕੀਤਾ ਹੋਵੇ ਕਿਸੇ ਬੱਚੇ ਦੇ ਨਾਲ ਇੰਨੀ ਬੁਰੀ ਤਰ੍ਹਾਂ? ਇਹਨਾਂ ਦਾ ਯੂਪੀ ਬਿਹਾਰ ਦੇ ਵਿੱਚ ਬੱਚੀਆਂ ਨਾਲ ਰੇਪ ਕਰਨਾ, ਬੱਚਿਆਂ ਨਾਲ ਰੇਪ ਕਰਨਾ ਆਮ ਘਟਨਾਵਾਂ ਨੇ, ਉੱਥੋਂ ਆ ਰਹੇ ਨੇ ਤੇ ਇਹੀ ਇਹ ਗੰਦ ਪੰਜਾਬ ਦੇ ਵਿੱਚ ਪਾ ਰਹੇ ਨੇ, ਉਹ ਵੀ ਤੁਹਾਡੇ ਵਰਗੇ ਨੇਤਾਵਾਂ ਦੀ ਸ਼ਹਿ ਤੇ।
ਓਏ ਬਸ ਕਰ, ਬਸ ਕਰ, ਰਹਿਣ ਦੇ ਨਾ। ਕੀ ਗੱਲ, ਸਾਡੇ ਪੰਜਾਬੀ ਨਹੀਂ ਬਾਹਰ ਜਾਂਦੇ? ਉਹ ਵੀ Canada, America, USA, Australia, ਓਏ ਉਹ ਵੀ ਤਾਂ ਬਾਹਰ ਜਾਂਦੇ ਨੇ, ਉਹ ਵੀ ਉੱਧਰ ਜਾ ਕੇ ਪ੍ਰਵਾਸੀ ਨੇ। ਹੁਣ ਦੇ ਜਵਾਬ, ਆਹ ਕੈਮਰਾ ਆਪਦੇ ਵੱਲ ਨੂੰ ਕਰ, ਮਾਈਕ ਬੋਲ ਹੁਣ।
ਨੇਤਾ ਜੀ, ਇਸੇ ਦੋਗਲੇਪਨ ਕਰਕੇ ਅੱਜ ਅਸੀਂ ਤਰੱਕੀ ਨਹੀਂ ਕਰ ਰਹੇਗੇ। ਲੱਖਾਂ ਕਰੋੜਾਂ ਰੁਪਈਆ ਲਾ ਕੇ ਸਾਡੇ ਬੱਚੇ ਇੱਥੋਂ ਜਾਂਦੇ ਨੇ, ਨਾਲ ਲੈ ਕੇ ਜਾਂਦੇ ਨੇ। ਇਹ ਤਾਂ ਉੱਥੋਂ ਕਮਾਉਣ ਆਉਂਦੇ ਨੇ, ਉਹ ਇੱਥੋਂ ਪੈਸਾ ਲੈ ਕੇ ਜਾਂਦੇ ਨੇ। ਇਸ ਤੋਂ ਵੀ ਇਲਾਵਾ ਫਿਰ ਉਹ ਉਹਨਾਂ ਦੇਸ਼ਾਂ 'ਚ ਜਾ ਕੇ 3-3 4 ਸਾਲ ਕਾਨੂੰਨ ਸਿੱਖਦੇ ਨੇ, ਫਿਰ ਕਿਤੇ ਜਾ ਕੇ ਉਹ PR ਹੁੰਦਾ, ਕਿਸੇ ਨੂੰ ਕੋਈ ਗ੍ਰੀਨ ਕਾਰਡ ਮਿਲਦਾ। ਪਰ ਤੁਸੀਂ ਤਾਂ ਇਹਨਾਂ ਨੂੰ ਟ੍ਰੇਨਾਂ 'ਚੋਂ ਨਹੀਂ ਉਤਰਨ ਦਿੰਦੇਗੇ। ਪਹਿਲਾਂ ਇਹਨਾਂ ਦੇ ਆਧਾਰ ਕਾਰਡ ਬਣਾਏ ਹੁੰਦੇ ਨੇ ਸਿਰਫ ਆਪਣੀ ਚੌਧਰ ਕਰਨ ਲਈ, ਜਿਹੜੀ ਨੰਬਰਦਾਰੀ ਦੀ ਪਿਓ ਦਾ ਤੁਹਾਡੇ ਅੰਦਰ ਵੀ ਉਹ ਜਿਉਂਦੀ ਰਹਿ ਜਾਵੇ, ਪੰਜਾਬ ਮਰਦਾ ਮਰ ਜਾਵੇ।
ਓ ਬਸ ਕਰ ਓਏ, ਮੈਂ ਤੇਰੇ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ ਹੈ ਨਾ। ਤੂੰ ਮੇਰੇ ਤੇ ਅਫਸਰ ਲੱਗਿਆ ਹੋਇਆ ਵਾ। ਉਹ ਚੱਲ ਮੰਡਲ, ਉਹ ਚੱਲ ਹਰੀ।
ਜਵਾਬ ਤਾਂ ਦਓਗੇ ਤੁਸੀਂ।
ਓਏ ਮੈਂ ਕੋਈ ਜਵਾਬ ਨਹੀਂ ਦੇਣਾ, ਬੰਦ ਕਰੋ ਕੈਮਰਾ, ਚਲੋ ਬਾਹਰ, ਬਾਹਰ ਕੱਢਣ ਨੂੰ ਓਏ, ਬਾਥਰੂਮ ਕਹਿ ਇਹਨਾਂ ਨੂੰ।
ਦੇਖਿਆ, ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਨੇਤਾ ਲੋਕ ਨੇ, ਜਦੋਂ ਇਹਨਾਂ ਦੀ ਕੋਈ ਜ਼ਿੰਮੇਵਾਰੀ ਆਉਂਦੀ ਆ ਜਾਂ ਇਹਨਾਂ ਤੋਂ ਸਵਾਲ ਪੁੱਛਿਆ ਜਾਂਦਾ ਤਾਂ ਇਹ ਭੱਜ ਜਾਂਦੇ ਨੇ।
ਉਹ ਚਲੋ ਓਏ, ਐਵੇਂ ਲੱਗੇ ਆ।
Hoshiarpur ਦੀ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਮਾਪੇ ਅਤੇ ਬੱਚੇ ਕਿੰਨੇ ਦਹਿਸ਼ਤ ਵਿੱਚ ਨੇ, ਆਓ ਮੈਂ ਤੁਹਾਨੂੰ ਇਹਦੀ ਜਿਉਂਦੀ ਜਾਗਦੀ ਤਸਵੀਰ ਦਿਖਾਉਣਾ ਵਾਂ। ਆਓ ਮੇਰੇ ਨਾਲ ਇਸ ਘਰ ਦੇ ਵਿੱਚ ਚੱਲੀਏ। ਤੁਸੀਂ ਦੇਖੋ, ਲਾਈਵ ਦੇਖ ਰਹੇ ਹੋ ਕਿਸ ਤਰ੍ਹਾਂ ਇੱਕ ਮਾਪਿਆਂ ਨੇ ਆਪਣੇ ਬੱਚੇ ਨੂੰ ਬੰਨਿਆ ਹੋਇਆ ਵਾ। ਇਸ ਪਰਿਵਾਰ ਦੇ ਨਾਲ, ਇਸ ਬੱਚੇ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਤੈਨੂੰ ਕਿਉਂ ਬੰਨਿਆ ਹੋਇਆ ਤੇਰੇ ਮਾਪਿਓ ਨੇ?
ਮੈਨੂੰ ਬਾਹਰ ਨਹੀਂ ਜਾਣ ਦਿੰਦੇ।
ਭੈਣ ਜੀ, ਕਿਉਂ ਨਹੀਂ ਇਹ ਬੱਚੇ ਨੂੰ ਬਾਹਰ ਜਾਣ ਰਹੇ ਤੇ ਤੁਸੀਂ?
ਵੀਰੇ, ਤੈਨੂੰ ਤਾਂ ਪੰਜਾਬ ਦੇ ਮਾਹੌਲ ਦਾ ਚੰਗੀ ਤਰ੍ਹਾਂ ਪਤਾ ਆ, ਪ੍ਰਵਾਸੀ ਮਜ਼ਦੂਰਾਂ ਨੇ ਕਿੰਨਾ ਗੰਦ ਪਾਇਆ ਪਿਆ ਆ। ਹੁਣੇ ਹੁਣੇ Hoshiarpur ਦੀ ਘਟਨਾ ਤਾਂ ਪਤਾ ਹੀ ਆ ਤੁਹਾਨੂੰ, ਤੁਸੀਂ ਤਾਂ ਸਾਰਾ ਪੰਜਾਬ ਗਾਹੁੰਦੇ ਹੋ। ਕਿਸ ਤਰ੍ਹਾਂ ਉਹ ਮਾਸੂਮ ਜਿਹੇ ਬੱਚੇ ਨਾਲ ਉਹਨਾਂ ਨੇ ਦਰਿੰਦਗੀ ਕੀਤੀ ਹੈ। ਪਹਿਲਾਂ ਤਾਂ ਕੁੜੀਆਂ ਮਹਿਫੂਜ਼ ਨਹੀਂ ਸੀ ਹੁੰਦੀਆਂ ਤੇ ਅੱਜ ਕੱਲ ਤਾਂ ਸਾਨੂੰ ਮੁੰਡਿਆਂ ਨੂੰ ਵੀ ਬੰਨ੍ਹ ਬੰਨ੍ਹ ਕੇ ਰੱਖਣਾ ਪੈਂਦਾ।
ਸਹੀ ਗੱਲ ਹੈ ਭੈਣ ਜੀ।
ਮੈਂ ਤਾਂ ਇਹਨੂੰ ਡਰਾਬਾ ਦਿੱਤਾ ਸੀ ਕਿ ਪ੍ਰਵਾਸੀ ਗੱਬਰ ਆ ਜਾਊਗਾ, ਇਹ ਮੰਨਦਾ ਨਹੀਂ ਸੀ, ਬਾਹਰ ਜਾਣ ਦੀ ਜਿੱਦ ਕਰਦਾ ਸੀ। ਫਿਰ ਮੈਂ ਹੁਣ ਹੋਰ ਕੀ ਕਰਾਂ, ਮੈਂ ਇਹਨੂੰ ਬੰਨ੍ਹ ਕੇ ਰੱਖ ਲਿਆ।
ਭੈਣ ਜੀ, ਗੱਬਰ ਜਿਹੜਾ ਡਾਕੂ ਸੀ ਉਹਦਾ ਵੀ ਕੋਈ ਕਿਰਦਾਰ ਸੀ, ਪਰ ਆਹ ਤਾਂ ਨਮਰਦ ਲੋਕ ਨੇ, ਇਹ ਤਾਂ ਗੱਬਰ ਦੀ ਬਰਾਬਰੀ ਉਹ ਤੋਂ ਵੀ ਨੀਚ ਨੇ। ਗੱਬਰ ਦੀ ਬਰਾਬਰੀ ਕਰਨਾ ਵੀ ਮੇਰੇ ਹਿਸਾਬ ਨਾਲ ਗੱਬਰ ਦੀ ਬੇਇੱਜ਼ਤੀ ਕਰਨਾ ਵਾ। ਦੂਜੀ ਗੱਲ ਤੁਸੀਂ ਸਹੀ ਕਹਿ ਰਹੇ ਹੋ, ਇਹ ਸਮਾਂ ਇਹਨਾਂ ਬੱਚਿਆਂ ਦੇ ਜੰਜੀਰਾਂ ਨਹੀਂ ਪਾਉਣ ਦਾ, ਇਹਨਾਂ ਦੇ ਪੈਰਾਂ 'ਚ ਰੱਸੇ ਨਹੀਂ ਪਾਉਣ ਦਾ, ਸਗੋਂ ਉਹਨਾਂ ਨੇਤਾਵਾਂ ਦੇ ਗਲਾਂ ਦੇ ਵਿੱਚ ਇਹ ਰੱਸੇ ਪਾਉਣ ਦਾ ਵਕਤ ਆ ਜਿਨ੍ਹਾਂ ਦੇ ਕਰਕੇ ਅੱਜ ਇਹ ਆਫਤ ਸਾਡੇ ਸਿਰ ਤੇ ਆਈ ਆ। ਇਹ ਪ੍ਰਵਾਸੀ ਸਾਡੇ ਸਿਰ ਤੇ ਨੱਚ ਰਹੇ ਨੇ, ਜੁਰਮ ਕਰ ਰਹੇ ਨੇ, ਸਾਡੀਆਂ ਇੱਜ਼ਤਾਂ ਨੂੰ ਹੱਥ ਪਾ ਰਹੇ ਨੇ, ਸਾਡੇ ਬੱਚਿਆਂ ਨੂੰ ਇਹ ਆਪਣੀ ਦਰਿੰਦਗੀਆਂ ਦਾ ਸ਼ਿਕਾਰ ਬਣਾ ਰਹੇ ਨੇ।
ਅੱਜ ਇਸ ਮਾਸੂਮ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ ਸਾਰਾ ਪੰਜਾਬ ਸੜਕਾਂ ਤੇ ਉਤਰਿਆ ਹੋਇਆ ਤੇ ਅਸੀਂ ਵੀ ਇਸ ਬੱਚੇ ਦੇ ਲਈ ਇਨਸਾਫ ਦੀ ਮੰਗ ਕਰਦੇ ਹਾਂ। ਇਹ ਤੁਸੀਂ ਸੋਚਣਾ ਹੈ ਕਿ ਕਿਵੇਂ, ਕਿਸ ਤਰ੍ਹਾਂ ਇਨਸਾਫ ਮਿਲ ਸਕਦਾ ਹੈ। ਅਸੀਂ ਤੁਹਾਡੇ ਲਈ ਇਹ ਇੱਕ ਸਵਾਲ ਛੱਡ ਕੇ ਜਾ ਰਹੇ ਹਾਂ ਜਿਸ ਦਾ ਹੱਲ ਤੁਸੀਂ ਕੱਢਣਾ ਹੈ।
ਜੰਮੀ ਨਾ ਨੀ ਮਾਏ ਸਾਨੂੰ ਇਹੋ ਜਿਹੇ ਪਿੰਡ ਜਿੱਥੇ ਸੱਧਰਾਂ ਤੇ ਸੰਗਲ ਰਵੇ।
ਆਖਰ ਇਹਨਾਂ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਕਿੰਨਾ ਚਿਰ ਅਸੀਂ ਡੱਕ ਕੇ ਰੱਖ ਲਵਾਂਗੇ? ਕਿੰਨਾ ਚਿਰ ਸੰਗਲਾਂ ਜਾਂ ਰੱਸੀਆਂ ਦੇ ਨਾਲ ਬੰਨ੍ਹ ਕੇ ਰੱਖ ਲਵਾਂਗੇ? ਇਹ ਉਮਰ ਇਹਨਾਂ ਦੀ ਖੇਲਣ ਦੀ, ਖਾਣ ਦੀ ਆ। ਮਿੱਟੀ ਦੇ ਵਿੱਚ ਬੱਚੇ ਖੇਡਣਗੇ, ਵਧਣਗੇ, ਫੁੱਲਣਗੇ, ਪਰ ਅੱਜ ਬੱਚੇ ਮਾਵਾਂ ਆਪਣੇ ਘਰਾਂ ਦੇ ਅੰਦਰ ਕੈਦ ਕਰਕੇ ਰੱਖਣਾ ਚਾਹ ਰਹੀਆਂ ਨੇ। ਇਹ ਮਜਬੂਰੀ ਆ ਇਹਨਾਂ ਦੀ। ਇਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਨਾਲ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੇ। ਪੂਰੇ ਪੰਜਾਬ ਦੀਆਂ ਮਾਵਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਪਿਆਰੇ ਬੱਚੇ ਬੱਚੀਆਂ ਨੂੰ ਬਚਾਉਣ ਦੀ ਲੋੜ ਹੈ। ਉਹਦੇ ਲਈ ਤੁਹਾਨੂੰ ਸਾਰੇ ਪੰਜਾਬ ਨੂੰ ਇਹ ਸਵਾਲ ਹੈ ਕਿ ਆਖਿਰ ਕਦੋਂ ਤੱਕ ਇਸ ਜ਼ੁਲਮ ਦੇ ਖਿਲਾਫ ਤੁਸੀਂ ਆਵਾਜ਼ ਨਹੀਂ ਉਠਾਓਗੇ? ਅੱਜ ਲੋੜ ਹੈ ਸਾਨੂੰ ਕਿ ਅਸੀਂ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਇੱਕੋ ਆਵਾਜ਼ ਬੁਲੰਦ ਕਰੀਏ ਕਿ ਬੰਦ ਕਰੋ ਇਹਨਾਂ ਬੱਚਿਆਂ ਤੇ ਅਤਿਆਚਾਰ ਕਰਨਾ, ਬੰਦ ਕਰੋ ਇਹਨਾਂ ਬੱਚਿਆਂ ਤੇ ਅਤਿਆਚਾਰ ਕਰਨਾ।
ਇਹਨਾਂ ਬੱਚਿਆਂ ਤੇ ਇੰਤਜ਼ਾਰ ਕਰਨਾ।